ਜੋ ਇਨਸਾਨ ਇੱਥੇ ਆਉਂਦਾ ਹੈ, ਉਹ ਆਪਣੀ ਸਵਾਸਾਂ ਦੀ ਪੂੰਜੀ ਪੂਰੀ ਕਰਕੇ ਇੱਥੋਂ ਚਲੇ ਜਾਂਦਾ ਹੈ। ਸੁਖਦੇਵ ਸਿੰਘ ਜੀ ਬੈਨੀਪਾਲ ਸਾਹਿਬ ਸਾਨੂੰ ਸਦੀਵੀ ਵਿਛੋੜਾ ਦੇ ਕੇ ਗਏ ਨੇ। ਇਹੋ ਜਿਹੇ ਜਿਹੜੇ ਚੰਗੇ ਇਨਸਾਨ ਨੇ, ਉਹਨਾਂ ਦਾ ਘਾਟਾ ਬਹੁਤ ਜ਼ਿਆਦਾ ਹੁੰਦਾ ਹੈ, ਉਹ ਕਦੇ ਪੂਰਾ ਨਹੀਂ ਹੋ ਸਕਦਾ।
ਬੜੀ ਦੁਖਦਾਈ ਖਬਰ ਪਾਇਲ ਦੇ ਨੇੜਲੇ ਪਿੰਡ ਮਾਜਰੀ ਤੋਂ ਹੈ, ਜਿੱਥੇ ਕਿ ਉੱਘੇ ਸਮਾਜ ਸੇਵੀ ਸਰਦਾਰ ਸੁਖਦੇਵ ਸਿੰਘ ਬੈਨੀਪਾਲ, ਜੋ ਕਿ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸਨ, ਜਿਨ੍ਹਾਂ ਦਾ ਭੋਗ ਪਿੰਡ ਦੇ ਖੇਡ ਸਟੇਡੀਅਮ ਵਿਖੇ ਪਾਇਆ ਗਿਆ। ਇਸ ਮੌਕੇ ਉਚੇਚੇ ਤੌਰ ਤੇ ਜਿੱਥੇ ਸੁਖਦੇਵ ਸਿੰਘ ਬੈਨੀਪਾਲ ਦੀ ਅੰਤਿਮ ਅਰਦਾਸ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਰਿਸ਼ਤੇਦਾਰ, ਦੋਸਤ, ਮਿੱਤਰ ਆਦਿ ਪਹੁੰਚੇ, ਉੱਥੇ ਹੀ ਵੱਖ-ਵੱਖ ਸਿਆਸੀ ਪਾਰਟੀਆਂ ਦੇ ਅਹੁਦੇਦਾਰਾਂ ਨੇ ਪਹੁੰਚ ਕੇ ਵਿਛੜੀ ਹੋਈ ਰੂਹ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ, ਜਿਨ੍ਹਾਂ ਵਿੱਚ ਸਾਬਕਾ ਕੈਬਨਿਟ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਕੋਟਲੀ, ਉੱਘੇ ਬਿਜ਼ਨਸਮੈਨ ਬੋਪਾਰਾਏ ਇਲੈਕਟ੍ਰੀਕਲ ਦੇ ਮਾਲਕ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਸਰਦਾਰ ਜਗਦੇਵ ਸਿੰਘ ਬੋਪਾਰਾਏ, ਸਾਬਕਾ ਵਿਧਾਇਕ ਪਾਇਲ ਸਰਦਾਰ ਲਖਵੀਰ ਸਿੰਘ ਲੱਖਾ, ਮੌਜੂਦਾ ਨਗਰ ਕੌਂਸਲ ਦੇ ਪ੍ਰਧਾਨ ਸਰਦਾਰ ਮਲਕੀਤ ਸਿੰਘ ਧਾਲੀਵਾਲ, ਲੋਕ ਜਗਾਊ ਮੰਚ ਦੇ ਪ੍ਰਧਾਨ ਅਤੇ ਆਰਟੀ ਐਕਟੀਵਿਸਟ ਗੁਰਦੇਵ ਸਿੰਘ ਕਾਲੀ ਸਮੇਤ ਵੱਡੀ ਗਿਣਤੀ ਵਿੱਚ ਹਲਕੇ ਦੇ ਪੰਚਾਂ ਤੇ ਸਰਪੰਚਾਂ ਅਤੇ ਪਾਇਲ ਦਾਣਾ ਮੰਡੀ ਦੇ ਵੱਖ-ਵੱਖ ਅਹੁਦੇਦਾਰਾਂ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ।
ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਬਾਣੀ ਦਾ ਫਰਮਾਨ ਹੈ, ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸਦੀ ਉੱਠ ਜਾਏ ਦੇ ਮਹਾਂਵਾਕ ਅਨੁਸਾਰ ਜੋ ਇਨਸਾਨ ਇੱਥੇ ਆਂਦਾ ਹੈ, ਉਹ ਆਪਣੀ ਸਵਾਸਾਂ ਦੀ ਪੂੰਜੀ ਪੂਰੀ ਕਰਕੇ ਇੱਥੋਂ ਚਲੇ ਜਾਂਦਾ ਹੈ। ਪਰ ਇਸ ਦਾ ਜੋ ਸਮਾਂ ਹੈ, ਉਹ ਸਾਨੂੰ ਕਿਸੇ ਨੂੰ ਪਤਾ ਨਹੀਂ ਹੈ। ਔਰ ਜਿਸ ਤਰ੍ਹਾਂ ਸਾਡੇ ਸਤਿਕਾਰਯੋਗ ਸੁਖਦੇਵ ਸਿੰਘ ਜੀ ਬੈਨੀਪਾਲ ਸਾਹਿਬ ਸਾਨੂੰ ਸਦੀਵੀ ਵਿਛੋੜਾ ਦੇ ਕੇ ਗਏ ਨੇ, ਸਾਨੂੰ ਕਿਸੇ ਨੂੰ ਇਹ ਨਹੀਂ ਸੀ ਪਤਾ, ਕਿਉਂ ਉਹਨਾਂ ਦੀ ਸਿਹਤ ਬਹੁਤ ਵਧੀਆ ਸੀ। ਸੋ ਜਦੋਂ ਸਿਹਤ ਵਧੀਆ ਹੋਵੇ, ਆਪਾਂ ਇਹ ਸੋਚਦੇ ਹਾਂ, ਆਪਣੇ ਦਿਮਾਗ 'ਚ ਕੋਈ ਗੱਲ ਹੀ ਨਹੀਂ ਹੁੰਦੀ ਹੈ। ਸੋ ਬਹੁਤ ਵੱਡਾ ਘਾਟਾ ਪਿਆ ਹੈ, ਪਰਿਵਾਰ ਦੇ ਨਾਲ ਨਾਲ ਸਾਰੇ ਹਲਕੇ ਨੂੰ ਇਹ ਘਾਟਾ ਪਿਆ ਹੈ, ਕਿਉਂ ਸੁਖਦੇਵ ਸਿੰਘ ਜੀ ਜੋ ਵਿਅਕਤੀ ਸਨ, ਉਹ ਸਮਾਜ ਦੀ ਉਹਨਾਂ ਦੀ ਸੇਵਾ ਬਹੁਤ ਹੈ ਔਰ ਆਪਣੇ ਕੰਮ ਦੇ ਨਾਲ ਨਾਲ ਲੋਕ ਸੇਵਾ ਦੇ ਵਿੱਚ ਇਹਨਾਂ ਦੇ ਬੇਟੇ ਗੁਰਜੀਤ ਸਿੰਘ ਜੀ, ਉਹਨਾਂ ਦੇ ਮੈਂ ਉਹਨਾਂ ਨੂੰ ਮੈਂ ਬਹੁਤ ਨੇੜੇ ਹੋ ਕੇ ਦੇਖਿਆ, ਕਿਉਂ ਉਹ ਜਿਹੜੇ ਵੀ ਕੰਮ ਨੂੰ ਹੱਥ ਪਾਉਂਦੇ ਨੇ, ਬਹੁਤ ਜ਼ਿੰਮੇਵਾਰੀ ਦੇ ਨਾਲ ਨਿਭਾਉਂਦੇ ਨੇ। ਸੋ ਇਸ ਕਰਕੇ ਇਹ ਜਿਹੜੀ ਸਿੱਖਿਆ ਇਹਨਾਂ ਨੂੰ ਮਿਲੀ ਹੈ, ਅਰਸ਼ਾ ਸਿੰਘ ਜੀ ਨੂੰ ਔਰ ਗੁਰਜੀਤ ਸਿੰਘ ਜੀ ਨੂੰ ਸੁਖਦੇਵ ਸਿੰਘ ਜੀ ਤੋਂ ਮਿਲੀ ਹੈ। ਔਰ ਉਹਨਾਂ ਨੇ ਜੋ ਇਹਨਾਂ ਨੂੰ ਸਿਖਾਇਆ ਹੈ, ਆਪਣੇ ਆੜ੍ਹਤ ਦਾ ਜੋ ਕਾਰੋਬਾਰ ਹੈ ਉਸ ਦੇ ਵਿੱਚ ਜਾਂ ਖੇਤੀਬਾੜੀ ਦੇ ਜੋ ਕਾਰੋਬਾਰ ਹੈ ਉਸ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਆਪਣਾ ਚਲਾ ਰਹੇ ਨੇ। ਔਰ ਨਾਲ ਦੀ ਨਾਲ ਜਿਹੜੀ ਹਲਕੇ ਦੀ ਸੇਵਾ, ਲੋਕਾਂ ਦੇ ਪਿੰਡ ਦੀ ਸੇਵਾ ਤੇ ਹਲਕੇ ਦੀ ਸੇਵਾ ਉਹ ਵੀ ਨਿਭਾ ਰਹੇ ਨੇ। ਸੋ ਇਹੋ ਜਿਹੇ ਜਿਹੜੇ ਚੰਗੇ ਇਨਸਾਨ ਨੇ, ਉਹਨਾਂ ਦਾ ਘਾਟਾ ਬਹੁਤ ਜ਼ਿਆਦਾ ਹੁੰਦਾ, ਉਹ ਕਦੇ ਪੂਰਾ ਨਹੀਂ ਹੋ ਸਕਦਾ। ਮੈਂ ਸਮੇਂ ਨੂੰ ਦੇਖਦਾ ਹੋਇਆ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਬੋਪਰ ਇਲੈਕਟ੍ਰੀਕਲ ਇਲੈਕਟ੍ਰੋਨਿਕ ਦੇ ਸਾਰੇ ਸਾਥੀਆਂ ਵੱਲੋਂ ਔਰ ਮੇਰੇ ਨਾਲ ਜਿਹੜੇ ਆਏ ਰਿੰਕਾ ਦੰਦਾਲ ਜੀ ਜੋ ਯੂਥ ਆਗੂ ਨੇ ਉਹਨਾਂ ਵੱਲੋਂ, ਆਪਣੇ ਦੂਸਰੇ ਮਨਦੀਪ ਸਿੰਘ ਜੀ ਜੋ ਮੀਤ ਪ੍ਰਧਾਨ ਨੇ ਕੋਆਪਰੇਟਿਵ ਸੁਸਾਇਟੀ ਦੇ, ਉਹਨਾਂ ਵੱਲੋਂ ਸਤ ਸਤਿਕਾਰ ਭੇਟ ਕਰਦਾ ਹਾਂ ਔਰ ਮਹਾਰਾਜ ਅੱਗੇ ਦੁਬਾਰਾ ਅਰਦਾਸ ਕਰਦਾ ਹਾਂ, ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੇਵੇ। ਅਖੀਰ ਨੂੰ ਬਾਣੀ ਦਾ ਫਰਮਾਨ, ਸਬਦ ਸਾਹ ਲਿਖਿਆ ਮਿਲ ਕਰ ਪਾਵੋ ਤੇਲ, ਦੇ ਸੱਜਣ ਅਸੀਸੜੀਆਂ ਜਿਉ ਵੇ ਸਰਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਦੁੱਖ ਵਿੱਚ ਸਾਡੇ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ, ਜੋ ਅਚਾਨਕ ਹੀ ਸਾਨੂੰ ਸਰੀਰ ਵਿਛੋੜਾ ਦੇ ਗਏ ਹਨ, ਇਸ ਸੰਸਾਰ ਦੇ ਵਿੱਚੋਂ ਚਲੇ ਗਏ ਹਨ, ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋ ਕੇ ਉਸ ਵਿਛੜੀ ਹੋਈ ਰੂਹ ਨੂੰ ਆਪਣਾ ਸਤਿਕਾਰ, ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ ਲਈ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ, ਹਮਦਰਦੀ ਪ੍ਰਗਟ ਕਰਨ ਲਈ ਬਹੁਤ ਵੱਡੀ ਗਿਣਤੀ ਵਿੱਚ ਭੈਣ ਭਰਾ, ਰਿਸ਼ਤੇਦਾਰ, ਦੋਸਤ ਮਿੱਤਰ, ਨਗਰ ਨਿਵਾਸੀ, ਇਲਾਕਾ ਨਿਵਾਸੀ ਇਕੱਤਰ ਹੋਏ ਹਨ। ਮੌਤ ਦੇ ਸੰਬੰਧ ਵਿੱਚ ਇੱਥੇ ਬਹੁਤ ਵਿਸਥਾਰ ਨਾਲ ਸਾਡੇ ਸਤਿਕਾਰਯੋਗ ਬੁਲਾਰਿਆਂ ਨੇ ਦੱਸਿਆ ਹੈ। ਇਹ ਠੀਕ ਹੈ, ਮੌਤ ਇੱਕ ਅਟਲ ਸੱਚਾਈ ਹੈ। ਗੁਰਬਾਣੀ ਸਾਨੂੰ ਦੱਸਦੀ ਹੈ, ਜਿਉਣਾ ਝੂਠ ਹੈ ਅਤੇ ਮਰਨਾ ਸੱਚ ਹੈ। ਪਰ ਜੋ ਕੋਈ ਵਿਅਕਤੀ ਅਚਾਨਕ ਹੀ ਸਰਦਾਰ ਸੁਖਦੇਵ ਸਿੰਘ ਜੀ ਦੀ ਹਜੇ ਬਾਹਲੀ ਉਮਰ ਵੀ ਨਹੀਂ ਸੀ, ਉਹਨਾਂ ਦੀ ਸਿਹਤ ਚੰਗੀ ਸੀ, ਮੈਂ ਵੀ ਉਹਨਾਂ ਨੂੰ ਬੜੀ ਵਾਰ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੈ, ਮਿਲਦਾ ਰਿਹਾ ਹੈ। ਤੇ ਉਹਨਾਂ ਦਾ ਅਚਾਨਕ ਚਲੇ ਜਾਣਾ ਸਾਡੇ ਸਾਰਿਆਂ ਲਈ, ਪਰਿਵਾਰ ਲਈ, ਰਿਸ਼ਤੇਦਾਰਾਂ ਲਈ ਬੜਾ ਹੀ ਦੁਖਦਾਈ ਅਸਹਿ ਤੇ ਅਗਹਿ ਹੈ। ਪਰ ਮੌਤ ਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ। ਆਖਰ ਦੇ ਵਿੱਚ ਵਾਹਿਗੁਰੂ ਦਾ ਭਾਣਾ ਹੀ ਮੰਨਣਾ ਪੈਂਦਾ ਹੈ।
ਦਾ ਵਿਧਾਨ ਹੈ, ਪਰੰਤੂ ਜਦੋਂ ਅਚਨਚੇਤ ਕੋਈ ਸਰਦਾਰ ਸੁਖਦੇਵ ਸਿੰਘ ਵਰਗਾ ਸੱਜਣ ਵਿਛੋੜਾ ਦਿੰਦਾ ਹੈ, ਤਾਂ ਉਹਦਾ ਜਿਹੜਾ ਸਦਮਾ ਹੈ, ਦੁੱਖ ਹੈ, ਉਹ ਅਸਹਿ ਹੁੰਦਾ ਹੈ। ਬਹੁਤ ਵੱਡੀ ਗਿਣਤੀ 'ਚ ਇਲਾਕੇ ਦੇ ਪਤਵੰਤੇ ਸੱਜਣ ਆਏ ਨੇ, ਸਮਾਜ ਸਮਾਜਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ।
Chardikla Time TV ਲਈ ਪਾਇਲ ਤੋਂ ਸੰਜੀਵ ਲਹਿਲ ਦੀ ਰਿਪੋਰਟ।